ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆ ਰਹੇ ਹਾਂ, ਉਹਦੇ ਵਿੱਚ ਆਪਾਂ ਲੈ ਕੇ ਆ ਰਹੇ ਹਾਂ ਜੀ ਪਲੇਨ 80 ਰੁਪਏ ਮੀਟਰ ਦੇ ਕੱਟ ਪੀਸ ਰਹਿਣਗੇ ਖਾਦੀ ਦੇ ਔਰ ਮੈਗਨਸ ਖਾਦੀ ਦੇ। ਇੱਕ ਨਾਲ ਆਪਾਂ ਦਿਖਾਵਾਂਗੇ ਜੀ ਤੁਹਾਨੂੰ ਆਰੀ ਵਰਕ ਦੇ ਸੂਟ ਵਿਦ ਦੁਪੱਟਾ ਹੋਣਗੇ। ਬਹੁਤ ਸੋਹਣੇ ਸੂਟ ਰਹਿਣਗੇ ਜੀ, ਪਲੇਨ ਸਟੱਫ ਰਹੂਗਾ ਜਿਹਦੇ ਤੇ ਹੈਂਡ ਮਸ਼ੀਨ ਆਰੀ ਜੋ ਮਰਜ਼ੀ ਕਰ ਸਕਦੇ ਹੋ ਤੁਸੀਂ, ਆਪਣੀ ਚੋਇਸ ਦੇ ਅਕੋਰਡਿੰਗ ਪੇਂਟਿੰਗ ਵੀ ਕਰ ਸਕਦੇ ਹੋ। ਵੀਡੀਓ ਸਟਾਰਟ ਕਰਨ ਲੱਗੇ ਆ ਜੀ। ਆਪਾਂ ਸਟੱਫ ਆਪਣਾ ਰਹੂਗਾ ਜਿਹੜਾ ਖਾਦੀ ਰਹੂਗਾ ਜੀ, ਪਿਓਰ ਖਾਦੀ। ਐਗਜ਼ੈਕਟ ਕਲਰ ਆ ਰਿਹਾ ਜੀ, ਇਹੀ ਕਲਰ ਹੈ ਜਿਹੜਾ ਸੇਮ ਵੀਡੀਓ ਦੇ ਵਿੱਚ ਆ ਰਿਹਾ। ਇਹ ਹੈਗਾ ਜੀ ਆਪਣਾ 4 ਮੀਟਰ ਦਾ। ਇਸ ਤੋਂ ਬਾਅਦ ਫਰੋਜ਼ੀ ਆਣਗੇ ਜੀ, ਫਰੋਜ਼ੀ ਦੇ ਹੋਣਗੇ ਜੀ 4 4 4 ਔਰ 2। ਇਸ ਤੋਂ ਬਾਅਦ ਆ ਗਿਆ ਜੀ ਬੇਬੀ ਪਿੰਕ, ਇਹ 3 ਮੀਟਰ ਦਾ ਇੱਕੋ ਹੀ ਪੀਸ ਆ। ਨੈਕਸਟ ਹੈ ਜੀ ਥੋੜਾ ਜਿਹਾ ਬੇਬੀ ਪਿੰਕ ਤੋਂ ਹਲਕਾ ਜਿਹਾ ਡਾਰਕ ਪਿੰਕ ਹੈ, ਇਹ ਹੈਗਾ ਜੀ 2 ਮੀਟਰ ਔਰ 2 ਮੀਟਰ। ਇਹ 2 2 3 ਮੀਟਰ, ਤਿੰਨ ਪੀਸ ਨੇ ਜੀ 2-2 ਮੀਟਰ ਦੇ। ਇੱਕ ਥੋੜਾ ਜਿਹਾ ਹੋਰ ਗਾਜਰੀ ਟੋਨ ਤੇ ਆ ਗਿਆ ਜੀ, 3.5 ਮੀਟਰ ਦਾ ਪੀਸ ਆ। ਮਹਿੰਦੀ ਕਲਰ ਆ ਗਿਆ ਜੀ, ਇਹ ਵੀ 3 ਮੀਟਰ ਦਾ ਰਹੇਗਾ। ਤੁਸੀਂ ਕੰਬੀਨੇਸ਼ਨ ਵੀ ਬਣਵਾ ਸਕਦੇ ਹੋ, ਜਿਵੇਂ ਇਹਦੇ ਨਾਲ ਤੁਸੀਂ ਹੈ ਨਾ ਆਪਦੀ ਚੋਇਸ ਦੇ ਅਕੋਰਡਿੰਗ ਪਿੰਕ ਜਾਂ ਸਕਿਨ ਦਾ ਕੰਬੀਨੇਸ਼ਨ ਬਣਾ ਕੇ ਵੀ ਸੋਹਣਾ ਸੂਟ ਬਣੂਗਾ। ਸਕਿਨ ਦਾ, ਸੌਰੀ, ਵਾਈਟ ਦਾ ਔਰ ਸਕਿਨ ਦਾ। ਪਰਪਲ ਆ ਗਿਆ ਜੀ, ਬਿਲਕੁਲ ਡਾਰਕ ਪਰਪਲ ਹੈ। ਇਹਦੇ ਵਿੱਚ ਆਣਗੇ ਜੀ ਆਪਣੇ ਕੋਲੇ 3 ਮੀਟਰ ਦਾ ਪੀਸ ਹੈ ਜੀ, ਇਹ ਵੀ 3 ਦਾ ਰਹੂਗਾ ਤੇ ਇਹ ਵੀ 3 ਦਾ ਰਹੂਗਾ। ਇਹ ਤਿੰਨ ਪੀਸ ਹੋਣਗੇ ਜੀ 3-3 ਮੀਟਰ ਦੇ। ਨੈਕਸਟ ਹੈ ਜੀ ਫਰੋਜ਼ੀ ਕਲਰ, ਇਹਦੇ ਵਿੱਚ ਆ ਗਿਆ ਜੀ 2 ਮੀਟਰ, 2 4 ਔਰ ਇੱਕ ਪੀਸ ਹੋਰ ਹੈ ਇਹਦਾ ਜਿਹੜਾ ਕਿ 2 ਮੀਟਰ ਹੈ। ਇਹ ਆ ਗਏ ਜੀ ਫਰੋਜੀ ਦੇ। ਇਹ ਵਾਲਾ ਫਰੋਜੀ ਥੋੜਾ ਜਿਹਾ ਗ੍ਰੀਨਿਸ਼ ਤੇ ਫਰੋਜੀ ਜਿਹਾ ਕਲਰ ਹੈ ਜੀ। ਉਹ ਜਿਹੜਾ ਆਹ ਵਾਲਾ ਦਿਖਾਇਆ ਸੀ ਮੈਂ, ਇਹ ਪ੍ਰੋਪਰ ਬਲੂ ਫਰੋਜੀ ਹੁੰਦਾ, ਜਿਹੜਾ ਡਾਰਕ ਫਰੋਜੀ ਉਹ ਵਾਲਾ ਜੀ। ਨੈਕਸਟ ਆ ਗਿਆ ਜੀ ਸਕਿਨ ਕਲਰ, 3 ਮੀਟਰ ਦਾ ਆਏਗਾ। ਇਸ ਤੋਂ ਬਾਅਦ ਲਾਈਟ ਜਿਹਾ ਸ਼ੇਡ ਰਸਟ ਆ ਗਿਆ ਜੀ, ਇਹ ਆਊਗਾ ਜੀ 2 ਤੇ 4 6 ਮੀਟਰ। ਰਸਟ ਆਊਗਾ ਜੀ 6 ਮੀਟਰ। ਨੈਕਸਟ ਆ ਗਿਆ ਜੀ ਆਪਣਾ ਜਿਹੜਾ ਇਹ ਹੈਗਾ ਕਲਰ, ਇਹ ਘੀਆ ਕਲਰ ਜਿਹਾ ਆ ਗਿਆ ਥੋੜਾ ਜਿਹਾ। ਇਹਦੇ ਵਿੱਚ ਹੈਗਾ ਜੀ 3 ਮੀਟਰ, ਇੱਕ ਪੀਸ 3 ਦਾ ਆ ਔਰ ਇੱਕ ਪੀਸ ਹੋਰ ਹੈ ਜੀ ਜਿਹੜਾ ਉਹ ਵੀ 3 ਮੀਟਰ ਦਾ ਹੀ ਹੈ। ਦੋ ਪੀਸ ਨੇ ਤੇ 3-3 ਮੀਟਰ ਦੇ। ਲਾਈਟ ਸਕਾਈ ਬਲੂ ਆ ਗਿਆ ਜੀ, ਇਹਦੇ ਵਿੱਚ ਹੈਗਾ ਆਪਣਾ ਲਾਈਟ ਫਰੋਜ਼ੀ, ਲਾਈਟ ਸਕਾਈ ਬਲੂ। ਇੱਕ ਆ ਗਿਆ ਜੀ ਥੋੜਾ ਜਿਹਾ ਡਾਰਕ ਸਕਿਨ, ਇਹ ਵੀ ਤੁਹਾਨੂੰ ਜਿਹੜਾ 3 ਮੀਟਰ ਮਿਲ ਜੂਗਾ ਜੀ। ਇਸ ਤੋਂ ਬਾਅਦ ਆ ਗਿਆ ਜੀ ਵਾਈਟ ਕਲਰ, ਵਾਈਟ ਮਿਲ ਜੂਗਾ ਜੀ ਆਪਾਂ ਨੂੰ। ਇੱਕ ਹੈਗਾ 5 4.5 ਮੀਟਰ ਹੈ, 5 ਮੀਟਰ ਹੈ, ਇੱਕ ਫੇਰ 4.5 ਮੀਟਰ ਹੈ, ਐਵੇਂ ਵਾਈਟ ਦੇ ਹੋਣਗੇ ਜੀ। ਇਸ ਤੋਂ ਬਾਅਦ ਆ ਗਏ ਜੀ ਬਲੈਕ ਕਲਰ ਦੇ ਸੂਟ।
ਬਲੈਕ ਕਲਰ ਦਾ ਹੋਏਗਾ ਜੀ ਇਹ, 4.5, 4, 4.5 ਦੇ ਨੀਅਰ ਅਬਾਊਟ ਹੋਏਗਾ। ਰਸਟ ਕਲਰ ਦਾ ਇੱਕ ਪੀਸ ਇੱਧਰ ਵੀ ਆ ਗਿਆ ਜੀ, ਦੇਖੋ। ਫਰੋਜ਼ੀ ਕਲਰ ਆ ਗਿਆ, ਮਹਿਰੂਨ ਆ ਗਿਆ ਜੀ, ਬਿਲਕੁਲ ਬਲੈਕਨੈਸ ਤੇ ਮਹਿਰੂਨ। ਇਹ ਆ ਗਿਆ ਜੀ, ਬਿਲਕੁਲ ਬਲੈਕਨੈਸ ਤੇ ਹੈ ਜੀ। 4, 4 ਮੀਟਰ ਆ ਗਿਆ ਜੀ, 2 ਮੀਟਰ, 2 ਮੀਟਰ ਐਂਡ 3 ਮੀਟਰ। ਇੱਕ ਪੀਸ 3 ਦਾ, ਇੱਕ ਪੀਸ 4 ਦਾ, ਬਾਕੀ 2-2 ਮੀਟਰ ਦੇ ਪੀਸ ਆ। ਇਸ ਤੋਂ ਬਾਅਦ ਆ ਗਿਆ ਜੀ ਨਿਓਨ ਜਾਂ ਕੱਦੂ ਰੰਗਾ ਜਿਹਾ ਕਲਰ ਹੈ, ਇਹ ਵੀ ਤੁਹਾਨੂੰ 3 ਮੀਟਰ ਮਿਲ ਜੂਗਾ। ਬਲੈਕ ਕਲਰ ਅਗੇਨ, ਇਹ ਵੀ 4 ਮੀਟਰ ਹੈ। 4 ਔਰ 3 ਦੇ ਦੋ ਪੀਸ ਨੇ ਜੀ ਇਹ, 4 ਔਰ 3। ਨੈਕਸਟ ਆ ਗਿਆ ਜੀ ਆਫ ਵਾਈਟ, ਬਿਲਕੁਲ ਕਰੀਮ ਆਫ ਵਾਈਟ ਹੈ। ਇਹਦੇ ਨਾਲ ਕੰਬੀਨੇਸ਼ਨ ਵੀ ਕਰ ਸਕਦੇ ਹੋ ਕਿਸੇ ਵੀ ਹੋਰ ਕਲਰ ਦਾ। 3 ਮੀਟਰ ਹੈ ਜੀ ਇਹ। ਵਾਈਟ ਆ ਗਿਆ ਜੀ 4 ਮੀਟਰ। ਪਰਪਲ ਆ ਗਿਆ ਜੀ, ਪਰਪਲ ਆ ਗਏ 2, 4, 4, 4, ਤਿੰਨੇ ਪੀਸ ਨੇ ਜੀ, ਤਿੰਨੇ ਹੀ 4-4 ਮੀਟਰ ਦੇ ਰਹਿਣਗੇ, ਤਿੰਨ ਪੀਸ 4-4 ਮੀਟਰ ਦੇ। ਨੈਕਸਟ ਆ ਗਿਆ ਜੀ ਮਸਟਰਡ। ਮਸਟਰਡ ਬਹੁਤ ਕਲਰ ਹੈ ਜੀ ਇਹ, ਤੁਹਾਨੂੰ ਤੁਸੀਂ ਕਿੰਨਾ ਵੀ ਲੈ ਸਕਦੇ ਹੋ। 3, 3, 3, ਹਨਾ, 4, ਬਸ 3 ਤੇ 4 ਦੀ ਕੱਟ ਆਊਗੀ ਜੀ ਸਾਰੀ। ਮਸਟਰਡ ਕਲਰ ਬਹੁਤ ਆਇਆ ਆਪਣੇ ਕੋਲੇ, 3 ਤੇ 4 ਦੀ ਕੱਟ ਆਊਗੀ ਜੀ ਸਾਰੀ। ਸਾਰਾ ਕੱਪੜਾ ਰਹੂਗਾ ਜਿਹੜਾ ਆਪਣਾ ਖਾਦੀ ਰਹੂਗਾ ਜੀ, ਪਿਓਰ ਖਾਦੀ। ਹੁਣ ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਨੀ ਆ ਜੀ ਮੈਗਨਸ ਖਾਦੀ। ਉਹ ਵੀ ਖਾਦੀ ਹੋਈ ਹੁੰਦੀ ਹੈ, ਥੋੜ੍ਹਾ ਜਿਹਾ ਮਤਲਬ ਇਹਦਾ ਜਿਹੜਾ ਜਿਵੇਂ ਇਹਦੇ ਵਿੱਚ ਲਾਈਨਾਂ ਜਿਹੀਆਂ ਹੁੰਦੀਆਂ ਨੇ, ਉਹਦੇ ਵਿੱਚ ਹੋਰ ਤਰੀਕੇ ਦਾ ਹੁੰਦਾ ਜਿਵੇਂ। ਉਹ ਆ ਗਿਆ ਜੀ ਆਹ ਵਾਲਾ ਕੱਪੜਾ, ਇਹ ਹੁੰਦਾ ਜੀ ਮੈਗਨਸ ਖਾਦੀ। ਸਟੱਫ ਇਹ ਵੀ ਬਹੁਤ ਸੋਹਣਾ, ਬਹੁਤ ਸੋਹਣਾ ਸਟੱਫ ਹੈ ਜੀ ਇਹ ਵੀ। ਇਹਦੇ ਵਿੱਚ ਆ ਗਏ ਆਪਣੇ ਕੋਲੇ ਜਿਹੜੇ ਇਹਦੇ ਪੀਸ ਹੋਣਗੇ ਜੀ ਸਾਰੇ, ਇਹ ਜਿਵੇਂ 5 ਮੀਟਰ ਦਾ ਇਹ ਜੀ ਉੱਪਰਲਾ ਪੂਰਾ, 4 ਮੀਟਰ, 4 ਮੀਟਰ, 4.5 metre, 2.5 metre, 3 metre and 3.5 metre. ਇਹ ਵਾਲਾ ਇੰਨੇ ਪੀਸ ਨੇ ਜੀ ਇਹ ਸਾਰੇ। ਕੋਈ 4 ਦਾ, ਕੋਈ 4.5 ਦਾ, ਕੋਈ 5 ਦਾ, ਕੋਈ 3 ਦਾ ਔਰ ਕੋਈ 3.5 ਦਾ ਪੀਸ ਹੈ। ਨੈਕਸਟ ਆ ਗਿਆ ਜੀ ਇਹਦੇ ਵਿੱਚ ਪਿੰਕ ਕਲਰ। ਪਿੰਕ ਕਲਰ ਇਹ ਪੀਸ ਆਊਗਾ 4 ਮੀਟਰ ਦਾ, ਪਿੰਕ ਕਲਰ ਦਾ। ਸਕਿਨ ਆ ਗਿਆ ਜੀ, ਇਹਦੇ ਵਿੱਚ ਤਿੰਨ ਤਰ੍ਹਾਂ ਦੇ ਸਕਿਨ ਜਿਹੇ ਕਲਰ ਆਏ ਹੋਏ ਆ। ਇਹ ਸਕਿਨ ਟੋਨ ਦਾ ਪ੍ਰੋਪਰ ਸਕਿਨ ਹੁੰਦਾ ਜਿਹੜਾ, ਇਹ ਹੈਗਾ ਜੀ 2, 5, 3.5, 3.5। ਇੱਕ 3.5, 3.5 ਦੇ ਦੋ ਪੀਸ ਹੈ ਜੀ। ਇੱਕ 5 ਮੀਟਰ ਦਾ ਪੀਸ ਰਹਿਣਾ, ਇੱਕ ਰਹਿਣਾ ਜੀ 2 ਮੀਟਰ ਦਾ ਪੀਸ। ਨੈਕਸਟ ਹੈ ਜੀ ਆਪਣਾ, ਇਹਦੇ ਵਿੱਚ ਕਲਰ ਆ ਗਿਆ ਬਿਲਕੁਲ ਲਾਈਟ ਜਿਹਾ ਪਿਸਤਾ ਕਲਰ ਹੈ। ਇਹਦੇ ਜਿਹੜੇ ਪੀਸ ਹੈ ਜੀ, ਇਹ ਉਲਟੇ ਧਰੇ ਹੋਏ ਆ ਵੀ 2.5, 3, 5 ਐਵੇਂ ਹੀ ਹੋਣਗੇ ਬਸ ਸਾਰੇ ਪੀਸ ਜਿਹੜੇ ਹੋਣਗੇ। 4 ਦੇ, 2.5 ਦੇ, 3 ਦੇ ਐਵੇਂ ਪੀਸ ਹੋਣਗੇ ਜੀ ਸਾਰੇ। 4, 4.25 ਹੋ ਗਿਆ ਹਨਾ, ਐਂਡ 4.5 ਹੋ ਗਿਆ। ਇਹ ਵੀ ਪੀਸ ਜਿਹੜੇ ਐਵੇਂ ਹੋਣਗੇ। ਨੈਕਸਟ ਆ ਗਿਆ ਜੀ ਥੋੜ੍ਹਾ ਜਿਹਾ ਪਿਸਤਾ ਕਲਰ ਆ ਗਿਆ ਇਹ, ਥੋੜ੍ਹਾ ਜਿਹਾ ਡਾਰਕ ਪਿਸਤਾ ਟੋਨ ਦੇ ਵਿੱਚ ਹੈ। ਬਹੁਤ ਸੋਹਣਾ ਕਲਰ ਹੈ ਜੀ ਇਹ, 4.5 ਮੀਟਰ ਆ ਗਿਆ।
ਇਸ ਤੋਂ ਬਾਅਦ ਆ ਗਿਆ ਜੀ ਇਹਦੇ ਵਿੱਚ ਬਲੈਕ ਕਲਰ, ਬਲੈਕ ਵੀ 4.5 ਮੀਟਰ ਆ ਗਿਆ। ਇਹ ਜਿਹੜੇ ਸਕਿਨ ਕਲਰ ਹੈ ਜੀ, ਇਹ ਹੋਰ ਹੀ ਟੋਨ ਹੈ ਜੀ। ਇਹ ਆ ਗਿਆ ਜੀ ਆਪਣੇ ਕੋਲੇ 3, 2.75, 2 ਮੀਟਰ, 4.75 ਮੀਟਰ, 3.5 ਮੀਟਰ। ਇਹ ਵਾਲੇ ਮਤਲਬ ਇਹਦੇ ਵਿੱਚ 3 ਦਾ ਜੀ, 2.75 ਆ ਗਿਆ, 2 ਦਾ ਆ ਗਿਆ ਜੀ, 4.75 ਆ ਗਿਆ ਔਰ ਇੱਕ ਆ ਗਿਆ ਜੀ 3.5 ਮੀਟਰ। ਇਸ ਤੋਂ ਬਾਅਦ ਜਿਹੜੇ ਆ ਗਏ ਜੀ, ਇਹ ਹੈਗਾ ਬੇਜ ਕਲਰ, ਨਾ ਹੀ ਸਕਿਨ ਹੁੰਦਾ, ਨਾ ਹੀ ਪਿੰਕ ਹੁੰਦਾ, ਬਹੁਤ ਹੀ ਸੋਹਣਾ ਕਲਰ ਹੁੰਦਾ ਜੀ ਇਹ ਵੀ। ਇਹਦੇ ਵਿੱਚ ਆ ਗਿਆ ਜੀ 3.75, 3.75, 2.75, 2 ਮੀਟਰ, 4 ਮੀਟਰ, 3.75 ਫੇਰ ਆ ਗਿਆ। ਇਹਦੇ ਵਿੱਚ ਇਹ ਵਾਲੇ ਜਿਹੜੇ ਆਣਗੇ ਜੀ ਕਲਰ ਆਣਗੇ, ਬਹੁਤ ਸੋਹਣੇ ਕਲਰ ਤੇ ਬਹੁਤ ਸੋਹਣਾ ਕੱਪੜਾ ਹੈ ਜੀ ਇਹ। ਤੁਸੀਂ ਜਿਵੇਂ ਹੈਂਡ ਵਰਕ ਲਈ, ਪੇਂਟ ਲਈ, ਮਸ਼ੀਨ ਵਰਕ ਲਈ, ਆਰੀ ਵਰਕ ਲਈ, ਜਿਵੇਂ ਮਰਜ਼ੀ ਤੁਸੀਂ ਇਸ ਕੱਪੜੇ ਨੂੰ ਯੂਜ਼ ਕਰ ਸਕਦੇ ਹੋ। ਬਹੁਤ ਸੋਹਣਾ ਕੱਪੜਾ ਰਹੂਗਾ ਜੀ ਇਹ। ਨੈਕਸਟ ਹੁਣ ਆਪਾਂ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ, ਆਰੀ ਵਰਕ ਦੇ ਸੂਟ ਰਹਿਣਗੇ। ਜਿੰਨਾ ਵੀ ਤੁਹਾਨੂੰ ਪਲੇਨ ਸਟੱਫ ਦਿਖਾਇਆ, ਪਲੇਨ ਸਟੱਫ ਸਾਰੇ ਦਾ ਜਿਹੜਾ ਪ੍ਰਾਈਸ ਹੋਊਗਾ ਜੀ 80 ਰੁਪਏ ਪਰ ਮੀਟਰ ਦਾ ਹੋਊਗਾ। ਔਰ ਹੁਣ ਆਪਾਂ ਦਿਖਾਵਾਂਗੇ ਤੁਹਾਡੇ ਲਈ ਆਰੀ ਵਰਕ ਦੇ ਸੂਟ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਕੰਮ ਹੋਇਆ ਜੀ ਇਹਨਾਂ ਉੱਤੇ, ਬਹੁਤ ਹੀ ਸੋਹਣੇ ਸੂਟ ਰਹਿਣਗੇ। ਬਹੁਤ ਸੋਹਣਾ ਜਿਹੜਾ ਇਹਦਾ ਫੈਬਰਿਕ ਹੈ ਜੀ, ਫੈਬਰਿਕ ਹੈਗਾ ਪਿਓਰ ਕਾਟਨ, ਕੋਈ ਲਾਈਨਿੰਗ ਦੀ ਨੀਡ ਨਹੀਂ ਹੈ। ਜਿਵੇਂ ਲਾਈਟ ਕਲਰ ਹੈ, ਬਿਲਕੁਲ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ। ਸਾਰੇ ਦੇ ਉੱਤੇ ਜਿਹੜਾ ਆਰੀ ਵਰਕ ਹੋਇਆ ਹੋਇਆ ਜੀ, ਬਹੁਤ ਹੀ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਇਆ। ਸਾਰਾ ਉੱਪਰ ਤੱਕ ਪੈਨਲ ਜਾ ਰਹੇ ਨੇ, ਨੈਕ ਦਾ ਕੋਈ ਇਸ਼ੂ ਨਹੀਂ, ਜਿੰਨਾ ਮਰਜ਼ੀ ਬਣਾ ਲਓ। ਔਰ ਇਹ ਹੈਗਾ ਜੀ ਆਪਣਾ ਲੈਂਥ ਦਾ ਵੀ ਕੋਈ ਇਸ਼ੂ ਨਹੀਂ ਹੈ। ਇਹ ਹੈਗੀ ਆਪਣੀ ਬਾਜੂ ਦਾ, ਤੁਸੀਂ ਇਹ ਬਾਟਮ ਤੇ ਵੀ ਲਿਆ ਸਕਦੇ ਹੋ, ਬਾਜੂ ਤੇ ਵੀ, ਆਪਾਂ ਜਿਹੜਾ ਬਾਜੂ ਤੇ ਵਰਕ ਦਿੱਤਾ ਹੋਇਆ ਇਹ। ਔਰ ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ, ਦੁਪੱਟਾ ਵੀ ਨਾਲ ਹੈ, ਟਾਈ ਡਾਈ ਇਹਦਾ ਦੁਪੱਟਾ ਹੋਇਆ ਜੀ, ਚੈੱਕ ਟੈਬੀ ਦਾ ਜਿਹੜਾ ਆਪਾਂ ਦੁਪੱਟਾ ਨਾਲ ਇਹਦੇ ਲਾਇਆ ਹੋਇਆ ਜੀ, ਪੇਅਰ ਅਪ ਕੀਤਾ ਹੈ। ਟਾਈ ਡਾਈ ਦੁਪੱਟਾ ਆਊਗਾ ਜੀ, ਦੋ ਕਲਰ ਪਾਏ ਹੋਏ ਆ ਦੁਪੱਟੇ ਦੇ ਵਿੱਚ। ਇਹਦਾ ਪ੍ਰਾਈਸ ਜਿਹੜਾ ਰਹੂਗਾ ਜੀ 1490 ਰੁਪਏ, 1490 ਰੁਪਏ ਇਹਦਾ ਪ੍ਰਾਈਸ ਰਹੂਗਾ ਜੀ। ਸੈਕਿੰਡ ਇਹਦੇ ਵਿੱਚ ਸੂਟ ਹੈਗਾ ਜਿਹੜਾ ਆਪਣਾ, ਵੈਸੇ 1590 ਸੀਗਾ, ਦੇਖੋ 1490 ਤੁਹਾਨੂੰ ਪੈ ਜਾਊਗਾ ਜੀ ਇਹ, ਨੈਟ 1490 ਚ ਆਪਾਂ ਦੇ ਦਾਂਗੇ। ਨੈਕਸਟ ਹੈਗਾ ਜੀ ਕਾਟਨ ਦੇ ਉੱਤੇ, ਇਹ ਵੀ ਗ੍ਰੇ ਕਲਰ ਹੈ, ਗ੍ਰੇ ਕਲਰ ਆਊਗਾ ਜੀ। ਸਟੱਫ ਤੁਹਾਨੂੰ ਪਹਿਲਾਂ ਸਟੱਫ ਦਿਖਾ ਦਾਂ, ਬਹੁਤ ਸੋਹਣਾ ਸਟੱਫ ਹੋਊਗਾ ਜੀ, ਗ੍ਰੇ ਕਲਰ ਆਊਗਾ, ਪਿਓਰ ਕਾਟਨ ਹੋਊਗਾ। ਇਹਦਾ ਨੈਕ ਬਣਿਆ ਹੋਇਆ, ਲੈਂਥ ਦੇ ਵਿੱਚ, ਸਾਰੀ ਲੈਂਥ ਦੇ ਵਿੱਚ ਆਊਗੀ ਜੀ ਬੂਟੀ। ਇਹਦਾ ਨੈਕ ਬਣਿਆ ਹੋਇਆ ਜੀ, ਨਾਲ ਜਿਹੜੀ ਸਾਰੇ ਸ਼ਰਟ ਦੇ ਵਿੱਚ ਬੂਟੀ ਆਊਗੀ। ਔਰ ਇਹ ਆਊਗਾ ਜੀ ਇਹਦੀ ਬਾਜੂ ਤੇ ਕੰਮ।
ਬਹੁਤ ਸੋਹਣਾ ਕੰਮ ਹੋਇਆ ਇਹਦੀ ਬਾਜੂ ਦੇ ਉੱਤੇ। ਤੇ ਇਹਦਾ ਦੁਪੱਟਾ ਆਊਗਾ ਜੀ, ਮਸਲੀਨ ਦਾ ਦੁਪੱਟਾ, ਨਾਲ ਇਹਦੇ ਬਾਰਡਰ ਵਾਲਾ ਜਿਹੜਾ ਦੁਪੱਟਾ ਆਊਗਾ ਜੀ ਮਸਲੀਨ ਦਾ। ਬਹੁਤ ਸੋਹਣਾ ਜਿਹੜਾ ਇਹਦਾ ਕੰਮ ਹੈ ਵਰਕ ਦਾ, ਵਰਕ ਬਹੁਤ ਸੋਹਣਾ ਹੋਇਆ ਜੀ। ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ, ਨੈਕ ਬਣਿਆ ਹੋਇਆ ਨਾਲ ਹੀ। ਇਹਦਾ ਵੀ ਰੇਟ ਸੇਮ ਰਹੂਗਾ ਜੀ, 1490 ਰੁਪਏ। ਨੈਕਸਟ ਆਊਗਾ ਮੈਗਨਸ ਤੇ ਬਣਿਆ ਹੋਇਆ ਇਹ, ਮਾੜਾ ਓਪਨ ਕਰਿਓ। ਪਰਪਲ ਕਲਰ ਆਊਗਾ ਜੀ ਇਹ, ਲਾਈਟ ਮੌਵ ਸ਼ੇਡ। ਇਹਦਾ ਜਿਹੜਾ ਘੇਰਾ ਬਣਿਆ ਹੋਇਆ ਔਰ ਉੱਪਰ ਜਿਹੜੇ ਇਹ ਅੰਬੀਆਂ ਵਾਲਾ ਡਿਜ਼ਾਈਨ ਬੂਟੇ ਜਾ ਰਹੇ ਨੇ। ਟਾਈ ਡਾਈ ਨਾਲ ਚੈੱਕ ਦਾ ਦੁਪੱਟਾ ਆਊਗਾ ਜੀ ਔਰ ਨਾਲ ਇਹਦੀ ਜਿਹੜੀ ਬਾਜੂ ਬਣੀਆਂ ਹੋਈਆਂ ਨੇ, ਇਹ ਵਾਲਾ ਡਿਜ਼ਾਈਨ ਆਊਗਾ ਜੀ ਬਾਜੂ ਦਾ। ਲਾਈਟ ਮੌਵ ਸ਼ੇਡ, ਬਿਲਕੁਲ ਲਾਈਟ ਮੌਵ ਸ਼ੇਡ ਜਿਹੜਾ ਇਹਦਾ
ਦੁਪੱਟਾ ਇਸ ਇਹਦਾ ਦੁਪੱਟਾ।
ਕਲਰ ਹੋਊਗਾ। ਇਹਦਾ ਨਾਲ ਜਿਹੜਾ ਆਹ ਵਾਲਾ ਦੁਪੱਟਾ ਬਣਿਆ ਜੀ ਇਹਦਾ, ਇਹ ਚੈੱਕ ਟੈਬੀ ਬਣਿਆ ਹੋਇਆ ਜੀ, ਮੋਟਾ ਚੈੱਕ ਟੈਬੀ ਹੈ। ਸਾਰੇ ਕਲਰ ਇਹ 'ਚ ਪਾ ਕੇ ਟਾਈ ਡਾਈ ਕਰਵਾਇਆ ਹੈ। 1490 ਦਾ ਵੀ ਪ੍ਰਾਈਸ ਰਹੂਗਾ। ਇਸ ਤੋਂ ਬਾਅਦ ਆਊਗੀ ਜੀ ਬਗਲਪੁਰੀ ਕਾਟਨ। ਚੰਗੀ ਤਰ੍ਹਾਂ ਖੋਲ੍ਹਿਓ। ਬਗਲਪੁਰੀ ਕਾਟਨ ਬੋਲਦੇ ਆ ਜੀ ਇਹਨੂੰ। ਬਹੁਤ ਸੋਹਣਾ ਸਟੱਫ ਹੁੰਦਾ ਇਹ, ਨਾ ਹੀ ਚੁਭੇ ਨਾ ਹੀ ਲੜੇ, ਬਹੁਤ ਸੋਹਣਾ ਸਟੱਫ ਹੁੰਦਾ ਜੀ ਇਹ। ਇਹਦਾ ਵੀ ਜਿਹੜਾ ਘੇਰਾ ਬਣਿਆ ਹੋਇਆ, ਘੇਰੇ ਤੇ ਆਹ ਵਾਲੀ ਵੇਲ ਆਊਗੀ, ਉੱਪਰ ਤੱਕ ਪੈਨਲ ਜਾਣਗੇ ਔਰ ਵਿੱਚ ਬੂਟੇ ਪਾਏ ਹੋਏ ਆ। ਬਹੁਤ ਸੋਹਣਾ ਹੈ ਜੀ ਇਹ ਵੀ ਸੂਟ ਬਣਿਆ ਹੋਇਆ। ਇਹਦੀਆਂ ਬਾਜੂ ਤੇ ਵੀ ਜਿਹੜਾ ਵਰਕ ਆਊਗਾ, ਆਹ ਵਾਲਾ ਕੰਮ ਇਹਦੀ ਬਾਜੂ ਤੇ ਆਊਗਾ ਜੀ। ਔਰ ਇਹਦਾ ਜਿਹੜਾ ਬਗਲਪੁਰੀ ਕਾਟਨ ਵਾਲੇ ਦਾ ਰੇਟ ਹੈਗਾ ਜੀ, ਇਹਦਾ ਜਿਹੜਾ ਦੁਪੱਟਾ ਵੀ ਇਹਦੇ ਨਾਲ ਦਾ ਹੀ ਹੈ ਜੀ, ਮਸਲੀਨ ਦਾ। ਮਸਲੀਨ ਦਾ ਦੁਪੱਟਾ ਆਊਗਾ, ਟਾਈ ਡਾਈ ਦੁਪੱਟਾ ਆਉਣਾ ਜੀ ਮਸਲੀਨ ਦਾ ਇਹਦੇ ਨਾਲ ਵੀ। ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ 1490 ਹੀ ਹੈ, ਪਰ ਜਿਹੜਾ ਇਹਦਾ ਦੁਪੱਟਾ ਹੈ ਜੀ, ਇਹਦੇ ਦੁਪੱਟੇ ਦਾ ਜਿਹੜੀ ਲੈਂਥ ਹੋਊਗੀ ਉਹ 2.25 ਮੀਟਰ ਹੋਊਗੀ ਜੀ। ਮਤਲਬ 2.5 ਤੇ 2.25 ਦੇ ਵਿੱਚ ਵਿੱਚ ਹੈ, ਜ਼ਿਆਦਾ ਹੈ, 2.25 ਤੋਂ ਜ਼ਿਆਦਾ, 2.5 ਤੋਂ ਬਟ ਘੱਟ ਹੈ। ਇਹਨਾਂ ਦੀ 2.5 ਮੀਟਰ ਦੇ ਅਕੋਰਡਿੰਗ ਹੋਊਗੀ, ਇਹਨਾਂ ਦੀ ਜਿਹੜੀ 2.25 ਤੋਂ ਉੱਪਰ, 2.5 ਤੋਂ ਘੱਟ ਹੈ। ਜੇ ਅਗਰ ਕੋਈ 2.25 ਮੀਟਰ ਜਾਂ ਹੈ ਨਾ 2.5 ਤੋਂ ਥੋੜ੍ਹਾ ਜਿਹਾ ਘੱਟ ਲੈ ਸਕਦਾ ਤਾਂ ਇਹਦੀ ਲੈਂਥ ਉਨੀ ਹੋਊਗੀ ਜੀ। ਪ੍ਰਾਈਸ ਰਹੂ ਇਹਦਾ ਸੇਮ 1490 ਰੁਪਏ ਜੀ। ਬਹੁਤ ਸੋਹਣੇ ਸੂਟ ਨੇ ਜੀ, ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ ਔਰ ਪ੍ਰਾਈਸ ਵੀ ਬਹੁਤ ਜੈਨੂਅਨ ਨੇ ਜੀ। ਆਰੀ ਵਰਕ ਕੀਤਾ ਹੋਇਆ, ਸਟੱਫ ਵੀ ਲੱਗਿਆ, ਦੁਪੱਟਾ ਵੀ ਲੱਗਿਆ, ਟਾਈ ਡਾਈ ਵੀ ਹੋਈ ਹੋਈ ਹੈ, ਮਤਲਬ ਸਾਰੇ ਹੀ ਸੂਟ ਇੱਕ ਤੋਂ ਇੱਕ ਨੇ ਜੀ।
1490 ਰੁਪਏ ਇਹਨਾਂ ਦਾ ਪ੍ਰਾਈਸ ਹੈ। ਇੱਕ ਗੱਲ ਹੋਰ ਹੈ ਜੀ, ਅਗਰ ਇੱਕ ਘਰ ਦੇ ਵਿੱਚ ਇਹ ਦੋ ਸੂਟ ਜਾਣਗੇ, ਆਪਾਂ ਸ਼ਿਪਿੰਗ ਉਹਨਾਂ ਦੀ ਫ੍ਰੀ ਕਰ ਦਾਂਗੇ ਜੀ। ਇੱਕ ਘਰ ਦੇ ਵਿੱਚ ਦੋ ਸੂਟਾਂ 'ਤੇ ਸ਼ਿਪਿੰਗ ਫ੍ਰੀ ਕਰ ਦਾਂਗੇ। ਪਲੇਨ ਸਟੱਫ ਰਹੂਗਾ ਜੀ ਸਾਰਾ। ਆਪਣਾ 400 ਰੁਪਏ ਦਾ ਸੂਟ ਬਣੂ ਜੀ, 5 ਮੀਟਰ 80 ਰੁਪਏ ਮੀਟਰ ਰਹਿਣ ਵਾਲਾ। ਔਰ ਜਿਹੜਾ ਸਿੰਥੈਟਿਕ ਹੈ ਜਿੰਨਾ ਵੀ ਆਰੀ ਵਰਕ ਦਾ ਹੋਊਗਾ ਜੀ, ਕਾਟਨ ਦਾ, ਇਹ ਸਾਰਾ ਜਿਹੜਾ ਰਹੂਗਾ ਜੀ, ਤੇ ਚਾਰੇ ਸੂਟ ਰਹਿਣਗੇ 1490 ਪ੍ਰਾਈਸ ਤੇ। ਪਲੇਨ ਵੀ ਸਾਰਾ ਜਿਹੜਾ ਰਹੂਗਾ ਆਪਣਾ ਖਾਦੀ ਦਾ ਔਰ ਮੈਗਨਸ ਖਾਦੀ ਦਾ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਬੁੱਕ ਕਰ ਸਕਦੇ ਹੋ ਜੀ। ਵੀਡੀਓ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।